ਪੰਜਾਬ ਦੇ ਪਿੰਡਾਂ 'ਚ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਵਰਤਮਾਨ ਸਮੇਂ ਪੰਜਾਬ ਭਰ ਵਿੱਚ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਖੰਨਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਲੋਕ ਦੌਰਾ ਕਰ ਰਹੇ ਨੇ। ਸਮਾਜ ਸੇਵੀ ਉਹਨਾਂ ਘਰਾਂ ਤੱਕ ਪਹੁੰਚ ਰਹੇ ਨੇ ਜੋ ਹੜ੍ਹ ਪ੍ਰਭਾਵਿਤ ਦੇ ਵਿੱਚ ਪੀੜਤ ਨੇ, ਤਾਂ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੀ ਜਿਹੜੀ ਸਮੱਗਰੀਆਂ ਨੇ, ਜ਼ਰੂਰੀ ਸਮਾਨ ਨੇ, ਘਰ ਦਾ ਸਮਾਨ ਨੇ, ਉਹਨਾਂ ਘਰਾਂ ਤੱਕ ਪਹੁੰਚਾ ਰਹੇ ਨੇ ਜਿਹੜੇ ਘਰ ਹੜ੍ਹਾਂ ਦੇ ਵਿੱਚ ਜਿਹੜੇ ਆ ਨੁਕਸਾਨੇ ਗਏ ਨੇ। ਤਾਂ ਲੋਕ ਘਰਾਂ ਦੇ ਵਿੱਚ ਫਸੇ ਸੀਗੇ, ਉਹਨਾਂ ਦੇ ਕੋਲ ਰਾਸ਼ਨ ਮੁੱਕ ਗਿਆ ਸੀਗਾ ਔਰ ਜ਼ਰੂਰੀ ਸਮਾਨ ਸੀਗਾ ਘਰ ਦਾ ਜਿਹੜਾ ਉਹ ਇਹਨਾਂ ਹਾਲਾਤਾਂ ਦੇ ਵਿੱਚ ਖਰਾਬ ਹੋ ਗਿਆ ਸੀਗਾ। ਤਾਂ ਇਸੇ ਵਿਚਾਲੇ ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਲੋਕ ਇੱਕ ਸਮਾਜ ਸੇਵੀ ਸੰਸਥਾ ਆ ਜੋ ਟਰੱਕਾਂ ਦੇ ਵਿੱਚ ਜ਼ਰੂਰੀ ਸਮਾਨ, ਜਿਹੜੀ ਸਮੱਗਰੀ, ਰਾਸ਼ਨ ਹੋਵੇ, ਪਾਣੀ ਹੋਵੇ, ਹੋਰ ਘਰ ਦਾ ਸਮਾਨ ਜ਼ਰੂਰੀ ਸੀਗਾ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਉਣ ਦੇ ਲਈ ਘਰ ਤੋਂ ਰਵਾਨਾ ਹੋਏ ਨੇ, ਟਰੈਕਟਰ ਤੇ ਰਵਾਨਾ ਹੋਏ ਨੇ। ਤਾਂ 5 ਤੋਂ 6 ਜਿਹੜੇ ਨੌਜਵਾਨ ਸਵਾਰ ਸੀਗੇ, ਤਾਂ ਜਦੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਹੁੰਚਦੇ ਨੇ ਤਾਂ ਅੱਗੋਂ ਟੈਂਕਰ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਏਡੀ ਜ਼ਬਰਦਸਤ ਹੁੰਦੀ ਹੈ, ਇਸੇ ਵਿਚਾਲੇ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਤਾਂ ਪੰਜ ਲੋਕ ਜਿਹੜੇ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਦਾ ਆ ਤਾਂ ਮੌਕੇ ਤੇ ਭਾਜੜਾਂ ਪੈ ਜਾਂਦੀਆਂ ਆ।
ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ ਆ। ਜਦੋਂ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਜਿਹੜੇ ਲੋਕ ਜ਼ਖਮੀ ਹੋਏ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਇਲਾਜ ਲਈ ਭਰਤੀ ਕਰਾਇਆ ਗਿਆ। ਤਸਵੀਰਾਂ ਤੁਸੀਂ ਦੇਖ ਕੇ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਬਰਦਸਤ ਜਿਹੜਾ ਟੱਕਰ ਹੋਈ ਹੈ। ਇਸ ਦੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਜਿੱਥੇ ਲੋਕ ਸੇਵਾ ਦੇ ਲਈ ਘਰੋਂ ਨਿਕਲੇ, ਪਰ ਕੀ ਪਤਾ ਸੀ ਘਰ ਮੁੜਨਾ ਹੀ ਜਾਂ ਨਹੀਂ ਮੁੜਨਾ। ਤਾਂ ਅਜਿਹਾ ਹੀ ਹੋਇਆ, ਘਰ ਤੋਂ ਨਿਕਲੇ ਸੇਵਾ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਕਿ ਹੜ੍ਹ ਪ੍ਰਭਾਵਿਤ ਦੇ ਵਿੱਚ ਲੋਕ ਜਿਹੜੇ ਪੀੜਤ ਨੇ ਉਹਨਾਂ ਦੀ ਸੇਵਾ ਕਰੀਏ, ਉਹਨਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਈਏ ਤਾਂ ਜੋ ਉਹ ਭੁੱਖੇ ਨਾ ਸੌਣ। ਪਰ ਕੀ ਪਤਾ ਸੀ ਘਰੋਂ ਤਾਂ ਨਿਕਲ ਜਾਣਾ ਕਿ ਮੁੜ ਘਰ ਵਾਪਸ ਨਹੀਂ ਆਉਣਾ। ਇਸੇ ਵਿਚਾਲੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪਰ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਿਆਨਕ ਜ਼ਬਰਦਸਤ ਹਾਦਸਾ ਹੋਇਆ। ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਨੌਜਵਾਨ ਜਾਂ ਫਿਰ ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਕਿਸ ਤਰੀਕੇ ਦੇ ਨਾਲ ਵੱਡਾ ਹਾਦਸਾ ਵਾਪਰਿਆ।
ਇਹ ਮੇਰਾ ਭਤੀਜਾ ਜੀ, ਪਿੰਡ ਲਚਕਾਣੀ ਤੋਂ, ਜ਼ਿਲ੍ਹਾ ਪਟਿਆਲਾ ਜੀ। ਇਹ ਕਈ ਦਿਨਾਂ ਤੋਂ ਪਿੰਡ ਤੋਂ ਸਿੱਧਾ ਇਕੱਠਾ ਕਰਕੇ, ਰਸਦ ਇਕੱਠੀ ਕਰਕੇ ਜਿਹੜੇ ਹੜ੍ਹਾਂ 'ਚ ਫਸੇ ਹੋਏ ਨੇ, ਹੜ੍ਹ ਪੀੜਤਾਂ 'ਚ ਫਸੇ ਹੋਏ ਨੇ, ਉਹਨਾਂ ਵਾਸਤੇ ਰਸਦ ਲੈ ਕੇ ਜਾ ਰਹੇ ਸੀ ਅੱਜ ਸਵੇਰੇ। ਰਾਤ ਮੈਨੂੰ ਵੀ ਕਿਹਾ, ਕਹਿੰਦਾ ਚਾਚਾ ਜੀ ਤੁਸੀਂ ਵੀ ਚੱਲੋ, ਤੇ ਮੈਂ ਕਿਹਾ ਜੀ ਮੈਂ ਨਹੀਂ ਜਾ ਸਕਦਾ, ਮੈਨੂੰ ਤਾਂ ਦਿੱਕਤ ਭਾਈ। ਚਲੋ ਇਹ ਫਿਰ ਸਵੇਰੇ 6 ਵਜੇ ਘਰੋਂ ਚੱਲ ਪਏ ਨੇ, ਤਿਆਰ ਬਿਆਰ ਹੋ ਕੇ ਬੜਾ ਆਰਾਮ ਨਾਲ ਐਨ ਲੈ ਕੇ ਸਮਾਨ। ਉਸ ਤੋਂ ਅੱਗੇ ਜਾ ਕੇ ਮੰਜੀ ਸਾਹਿਬ ਗੁਰਦੁਆਰੇ ਕੋਲ ਸਵੇਰੇ 10 ਕੁ ਵਜੇ ਦੇ ਕਰੀਬ, 6 ਕੁ ਵਜੇ ਪਿੰਡੋਂ ਚੱਲੇ ਨੇ, 10 ਕੁ ਵਜੇ ਦੇ ਕਰੀਬ ਇਹਨਾਂ ਦਾ ਮੰਜੀ ਸਾਹਿਬ ਕੋਲ ਆ ਕੇ ਕਿਸੇ ਟਰੱਕ ਵਾਲੇ ਨੇ ਪਿੱਛੋਂ ਟਰਾਲੀ 'ਚ ਟਰੱਕ ਮਾਰ ਕੇ ਟਰਾਲੀ ਪਲਟਾਤੀ। ਟਰਾਲੀ ਪਲਟਣ ਦੇ ਨਾਲ ਸਾਡੇ ਚਾਰ ਬੰਦੇ ਟਰਾਲੀ ਸੀਗੇ, ਚਾਰ ਟਰੈਕਟਰ ਤੇ ਸੀਗੇ। ਜਿਹੜੇ ਚਾਰ ਟਰੈਕਟਰ ਤੇ ਸੀਗੇ ਉਹ ਤਾਂ ਠੀਕ ਨੇ, ਸਹੀ ਸਲਾਮਤ ਨੇ। ਜਿਹੜੇ ਪਿੱਛੇ ਟਰਾਲੀ 'ਚ ਸੀਗੇ ਚਾਰ, ਉਹਨਾਂ 'ਚੋਂ ਇਹ ਡਾਲੇ ਵਾਲੇ ਪਾਸੇ ਬੈਠਾ ਸੀ। ਜਦੋਂ ਟਰੱਕ ਲੱਗਿਆ, ਇਹ ਟਰੱਕ ਦੇ ਥੱਲੇ ਆ ਗਿਆ। ਟਰੱਕ ਨੇ ਘਸੀਟ ਕੇ ਇਹਨੂੰ ਜਾਣੀ ਇੰਨੀ ਦਰਦਨਾਕ ਮੌਤ ਆਈ ਆ ਵੀ ਦੱਸ ਨਹੀਂ ਸਕਦੇ ਵੀ ਇੰਨਾ ਬੁਰਾ ਹਾਲ ਇਹਦਾ ਜਿਹੜਾ ਬਾਡੀ ਦਾ ਕੀਤਾ ਉਹ ਜ਼ਾਲਮ ਨੇ। ਤੇ ਜਿਹੜੇ ਬਾਕੀ ਤਿੰਨ ਸੀਗੇ, ਉਹਨਾਂ 'ਚੋਂ ਇੱਕ ਬੱਚਾ ਸੀਗਾ ਕਰਨ, ਉਹਦੀ ਬਾਂਹ ਟੁੱਟ ਗਈ ਤੇ ਪੱਟ ਫ੍ਰੈਕਚਰ ਹੋ ਗਿਆ। ਚਲੋ ਮਹਾਰਾਜ ਅੱਗੇ ਅਰਦਾਸ ਆ, ਉਹ ਵੀ ਚੱਲਦਾ ਹੋ ਜਾਵੇ, ਠੀਕ ਹੋ ਜਾਵੇ ਛੇਤੀ। ਤੇ ਇੱਕ ਵੀਰ ਦੇ ਸਿਰ 'ਚ ਸੱਟ ਲੱਗੀ, ਉਹ ਵੀ ਸੀਰੀਅਸ ਹੈ। ਤੇ ਇੱਕ ਜਿਹੜਾ ਹੈਗਾ ਉਸੇ ਟਰਾਲੀ ਸੀਗਾ, ਉਹ ਬਿਲਕੁਲ 100% ਠੀਕ ਹੈ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਜੇ ਗੱਲ ਕਰੀਏ ਜੀ, 30-35 ਕੁ ਸਾਲ ਦੀ ਉਮਰ ਸੀਗੀ ਇਹਨਾਂ ਦੀ। ਇਹ ਕੰਮ ਜੀ ਬਸ ਆਪਣਾ ਛੋਟੀਆਂ ਛੋਟੀਆਂ ਇਹਦੀਆਂ ਧੀਆਂ ਨੇ, ਦੋ ਧੀਆਂ ਨੇ ਛੋਟੀਆਂ ਛੋਟੀਆਂ ਜਿਹੀਆਂ, ਇੱਕ ਬੱਚਾ। ਇਹ ਖੇਤੀਬਾੜੀ ਕਰਦਾ ਸੀਗਾ, ਥੋੜ੍ਹੀ ਜਿਹੀ ਖੇਤੀ ਹੈ ਇਹਦੇ ਕੋਲੇ, ਤੇ ਬਾਕੀ ਬੈਂਕ 'ਚ ਲੱਗਿਆ ਹੋਇਆ ਸੀਗਾ। ਬੈਂਕ 'ਚ ਕਿਸ਼ਤਾਂ ਕੁਸ਼ਤਾਂ ਇਕੱਠੀਆਂ ਕਰਕੇ ਆਪਣੇ ਟੱਬਰ ਦਾ ਗੁਜ਼ਾਰਾ ਕਰ ਰਿਹਾ ਸੀਗਾ, ਇਹ ਪੇਟ ਪਾਲ ਰਿਹਾ ਸੀਗਾ, ਬੜਾ ਵਧੀਆ ਪਰਿਵਾਰ ਦਾ ਚਲਾ ਰਿਹਾ ਸੀ ਜੀ ਇਹ। ਪਰ ਹੋਣੀ ਨੇ ਚੱਕ ਕੇ ਇਹ ਵੀ ਬੜਾ ਮਾੜਾ ਹੋਇਆ ਜੀ, ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਅੱਜ ਸਾਨੂੰ ਪਿਆ ਜੀ।
ਤੇ ਫੈਮਿਲੀ ਚ ਕਮਾਉਣ ਵਾਲੇ ਇਕੱਲੇ ਇਹੀ ਸੀ?
ਕਮਾਉਣ ਵਾਲੇ ਇਹੀ ਨਹੀਂ ਫੈਮਿਲੀ ਚੋਂ ਬਸ।
ਤੇ ਹੁਣ ਕੀ ਮੰਗ ਕਰਦੇ ਹੋ?
ਦੇਖੋ ਜੀ, ਅਸੀਂ ਤੁਹਾਡੇ ਮੀਡੀਅਮ ਦੇ ਮਾਧਿਅਮ ਰਾਹੀਂ ਅਸੀਂ ਡਿਮਾਂਡ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਆਪਣੀ ਸਾਈਡ ਤੇ ਜਾ ਰਹੇ ਤੇ ਬਿਲਕੁਲ ਹੋਸ਼ ਹਵਾਸ 'ਚ ਜਾ ਰਹੇ ਤੇ ਸਿੱਧਾ ਇਕੱਠਾ ਕਰਕੇ ਸੇਵਾ ਵਾਸਤੇ ਜਾ ਰਹੇ ਤੇ ਜਿਹੜੇ ਜ਼ਾਲਮ ਨੇ ਇਹਨੂੰ ਬੰਦੇ ਨੂੰ ਮੌਤ ਦੀ ਘਾਟ ਉਤਾਰਿਆ। ਅਸੀਂ ਚਾਹੁੰਦੇ ਹਾਂ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਵੀ ਉਹਨੂੰ ਕੈੜੀ ਤੋਂ ਕੈੜੀ ਸਜ਼ਾ ਦੇਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਬਸ ਸਾਡੀ ਇਹ ਮੰਗ ਹੈ ਜੀ।
ਤੇ ਹੁਣ ਜਿਹੜੀ ਬੋਡੀ ਇੱਥੇ ਲੈ ਕੇ ਆਏ ਹੋ, ਪੋਸਟਮਾਰਟਮ ਹੋਊਗਾ?
ਹਾਂਜੀ, ਹੁਣ ਬਾਡੀ ਪਹਿਲਾਂ ਇਹ ਉੱਥੇ ਸੀਗੀ ਜੀ ਲੁਧਿਆਣੇ, ਉਹਨਾਂ ਨੇ ਫਿਰ ਇੱਥੋਂ ਕਹਿੰਦੇ ਵੀ ਇੱਥੇ ਪੋਸਟਮਾਰਟਮ ਹੋਣਾ ਖੰਨੇ। ਹੁਣ ਸਿਵਲ ਹਸਪੀਟਲ 'ਚ ਆਏ ਹਾਂ ਅਸੀਂ, ਇੱਥੇ ਇਹਦਾ ਪੋਸਟਮਾਰਟਮ ਹੋ ਰਿਹਾ ਜੀ। ਉਸ ਤੋਂ ਬਾਅਦ ਹੁਣ ਲੈ ਕੇ ਜਾਂਦੇ ਹਾਂ। ਰਿਸ਼ਤੇਦਾਰ ਘਰੇ ਆਏ ਬੈਠੇ ਨੇ, ਤੜਕੇ ਦੇ ਬੱਚੇ ਰੋ ਰਹੇ ਨੇ, ਹਾਅ ਕਲਾਪ ਹੋ ਰਿਹਾ, ਦੇਖਿਆ ਨਹੀਂ ਜਾ ਰਿਹਾ।
ਮੇਰਾ ਨਾਮ ਜੀ ਗੁਰੀ ਗਲਾਰ ਆ, ਪੱਕਾ ਨਾਮ ਹਰਜਿੰਦਰ ਸਿੰਘ, ਮੈਂ ਪਿੰਡ ਬੀਜਾ। ਇਹ ਪਿੰਡ ਲਚਕਾਣੀ ਤੋਂ ਹੜ੍ਹ ਪੀੜਤਾਂ ਵਾਸਤੇ ਜੋ ਰਾਸ਼ਨ ਦੀ ਸੇਵਾ ਲੈ ਕੇ ਜਾ ਰਹੇ ਸੀ, ਇਹਨਾਂ ਦੇ ਪਿੱਛੋਂ ਟਰੱਕ ਆ ਰਿਹਾ ਸੀ ਐਸਰ ਮਾਰਕਾ ਬਹੁਤ ਤੇਜ਼। ਇਹ ਤਾਂ ਆਪਦੀ ਨਾਰਮਲ ਸਪੀਡ ਤੇ ਜਾ ਰਹੇ ਸੀ, ਪਿੱਛੋਂ ਲਿਆ ਕੇ ਉਹਨੇ ਇੰਨੇ ਜ਼ੋਰ ਨਾਲ ਮਤਲਬ ਟਰਾਲੀ ਤੇ ਹਿੱਟ ਕੀਤਾ, ਟਰਾਲੀ ਨੂੰ ਮਤਲਬ ਇੱਦਾਂ ਪੁੱਠੀ ਕਰਕੇ ਮਾਰਿਆ। ਜੋ ਉਹਦੇ ਵਿੱਚ ਮਤਲਬ ਬੰਦੇ ਬੈਠੇ ਸੀਗੇ ਉਹ ਭਗਾ ਭਗਾ ਮਾਰੇ। ਇੱਕ ਉਹ ਟਰੱਕ ਦੇ ਥੱਲੇ ਆ ਗਿਆ ਵੀਰ, ਜਿਹਦੀ ਥੋੜ੍ਹੇ ਕੁ ਟਾਈਮ ਬਾਅਦ ਹਸਪਤਾਲ ਜਾਂਦੇ ਹੋਏ ਡੈਥ ਹੋ ਗਈ। ਬਹੁਤ ਮਾੜਾ ਹੋਇਆ, ਉਹਨੂੰ ਬਚਾ ਨਹੀਂ ਸਕੇ ਤੇ ਉਹਨਾਂ ਦੇ ਬਹੁਤ ਜ਼ਿਆਦਾ ਸੱਟ ਲੱਗ ਗਈ ਸੀਗੀ ਤੇ 2-3 ਇੰਜਰਡ ਨੇ ਬਹੁਤ ਜ਼ਿਆਦਾ। ਉਹਨਾਂ ਦੀ ਕਿਸੇ ਦਾ ਇੱਕ ਦਾ ਪੱਟ ਟੁੱਟ ਗਿਆ, ਇੱਕ ਦਾ ਮਤਲਬ ਬਾਂਹ ਟੁੱਟ ਗਈ।
ਹੋਇਆ ਕਿਹੜੀ ਜਗ੍ਹਾ?
ਇਹ ਹੋਇਆ ਜੀ ਬੀਜੇ ਤੇ ਕਿਸ਼ਨਗੜ੍ਹ ਦੇ ਨੇੜੇ, ਮੇਨ ਹਾਈਵੇ GT road ਤੇ।
ਹਾਈਵੇ ਤੇ?
ਹਾਂਜੀ।
ਤੇ ਹੋਰ ਕਿੰਨੇ ਜਣੇ ਸੀ ਟਰਾਲੀ ਦੇ ਵਿੱਚ?
ਟਰਾਲੀ ਦੇ ਵਿੱਚ ਕੁੱਲ 6 ਤੋਂ 7 ਜਾਣੇ ਸੀ, ਬਾਕੀ ਜਿਹੜੇ 2-3 ਪਿੱਛੇ ਮੂੰਹ ਅੱਗੇ ਬੈਠੇ ਸੀ ਉਹ ਵੀ ਭਗਾ ਕੇ ਬਾਹਰ ਮਾਰੇ, ਮਤਲਬ ਉਹ ਵੀ ਦਹਿਲ ਗਏ ਇੰਨੇ ਜ਼ੋਰ ਨਾਲ, ਮਤਲਬ ਪਿੱਛੋਂ ਹਿੱਟ ਕੀਤਾ ਬਹੁਤ, ਮਤਲਬ ਕਮ ਸੇ ਕਮ 100 120 ਦੀ ਸਪੀਡ ਤੇ ਹਿੱਟ ਕੀਤਾ ਉਹਨੇ।
ਕੁਛ ਪਤਾ ਲੱਗਿਆ ਕਿ ਜਿਹੜਾ ਹੜ੍ਹ ਪੀੜਤਾਂ ਲਈ ਜਿਹੜਾ ਰਾਹਤ ਸਮੱਗਰੀ ਲੈ ਕੇ ਜਾ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਇਹ ਅੰਮ੍ਰਿਤਸਰ ਸਾਹਿਬ ਲੈ ਕੇ ਜਾ ਰਹੇ ਸੀ ਹੜ੍ਹ ਪੀੜਤਾਂ ਵਾਸਤੇ ਪਿੰਡ ਲਚਕਾਣੀ ਤੋਂ, ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਆਹ ਕੁਛ ਹੋ ਜਾਣਾ ਵਾ, ਤੇ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਇਹ ਸਵੇਰੇ 6 ਵਜੇ ਚੱਲੇ ਨੇ, ਕਰੀਬ 10-11 ਕੁ ਵਜੇ ਇੱਥੇ ਮਤਲਬ ਐਕਸੀਡੈਂਟ ਬਹੁਤ ਭਿਆਨਕ ਹੋਇਆ। ਮੇਨ ਹਾਈਵੇ ਟਰਾਲੀ ਨੂੰ ਪੁੱਠੀ ਕਰਤਾ ਸੀ, ਵਿੱਚ ਜੋ ਰਾਸ਼ਨ ਸੀ ਉਹ ਪੂਰਾ ਖਿੰਡ ਗਿਆ ਸੀ। ਰਾਸ਼ਨ ਦੀ ਛੱਡੋ, ਮਤਲਬ ਜਿਹੜੇ ਬੰਦੇ ਸੀਗੇ, ਇੱਕ ਤਾਂ ਕਿਸੇ ਦਾ ਮੋਢਾ ਟੁੱਟ ਗਿਆ, ਕਿਸੇ ਦੀ ਬਾਂਹ ਟੁੱਟ ਗਈ, ਪੱਟ ਗਈ। ਇੱਕ ਉਹਦੇ 'ਚ 15 ਸਾਲ ਦਾ ਬੱਚਾ ਬੈਠਾ ਸੀਗਾ ਜਿਹੜਾ ਨਾਲ ਸੇਵਾ 'ਤੇ ਜਾ ਰਿਹਾ ਸੀਗਾ, ਘਰੋਂ ਕੀ ਸੋਚ ਕੇ ਆਇਆ ਹੋਣਾ, ਉਹਦੇ ਵੀ ਮਤਲਬ ਬਹੁਤ ਸੱਟਾਂ ਲੱਗੀਆਂ ਨੇ, ਪੱਟ ਟੁੱਟ ਗਿਆ ਉਹਦਾ। ਇਹਨਾਂ ਨੂੰ ਨਹੀਂ, ਇਹਨਾਂ ਦੀ ਕੁਛ ਮਤਲਬ ਇਹਨਾਂ ਦੀ ਹਾਲਤ ਤਾਂ ਬਹੁਤ ਜ਼ਿਆਦਾ ਮੌਕੇ 'ਤੇ ਹੀ ਗੰਭੀਰ ਸੀ, ਕਿਉਂਕਿ ਇਹਨਾਂ ਦੇ ਪੱਟ ਦਾ ਜੋ ਮਾਸ ਸੀ ਉਹ ਸਾਰਾ ਮਤਲਬ ਲੱਥ ਗਿਆ ਸੀਗਾ, ਟੁੱਟ ਨਿਕਲ ਗਿਆ ਸੀਗਾ, ਇਕੱਲੀ ਪੱਟ ਦੀ ਹੱਡੀ ਦੀਂਦੀ ਸੀ।
ਇਹਨਾਂ ਨੂੰ ਲੈ ਕੇ ਗਏ ਜੀ ਅਪੋਲੋ ਦੇ ਵਿੱਚ, ਤੇ ਰਾਹ 'ਚ ਬਸ ਅਪੋਲੋ ਅਜੇ ਪਹੁੰਚਣ ਤੋਂ ਪਹਿਲਾਂ ਹੀ ਤੇ ਡੈਥ ਹੋ ਗਈ। ਮੈਨੂੰ ਇੱਕ ਗੱਲ ਦਾ ਅਫਸੋਸ ਆ ਬਹੁਤ ਜ਼ਿਆਦਾ, ਇਹਨਾਂ ਨੇ ਜਦੋਂ ਇਹਨਾਂ ਨੂੰ ਮੈਂ ਟਰੱਕ ਥੱਲਿਓਂ ਕੱਢਿਆ, ਇਹਨਾਂ ਨੇ ਹੱਥ ਫੜ ਕੇ ਕਿਹਾ ਸੀ ਬਾਈ ਬਚਾ ਲਾ, ਪਰ ਮੈਂ ਬਚਾ ਨਹੀਂ ਸਕਿਆ ਬਾਈ। ਇਹ ਚੀਜ਼ ਦਾ ਅਫਸੋਸ ਰਹਿਣਾ ਮੈਨੂੰ ਸਾਰੀ ਜ਼ਿੰਦਗੀ, ਇੱਕ ਇਨਸਾਨ ਦੀ ਮੈਂ ਜਾਨ ਨਹੀਂ ਬਚਾ ਸਕਿਆ। ਹਾਂਜੀ, ਪੁਲਿਸ ਵੀ ਆਈ, ਐਂਬੂਲੈਂਸ ਨਹੀਂ ਕੋਈ ਆਈ। ਅਸੀਂ ਐਂਬੂਲੈਂਸ ਨੂੰ ਫੋਨ ਕਰੀਏ, ਕੋਈ ਐਂਬੂਲੈਂਸ ਨਹੀਂ ਆਈ। ਲੋਕਾਂ ਦੀਆਂ ਮਿੰਨਤਾਂ ਕਰੀਆਂ ਵੀ ਗੱਡੀ ਰੋਕ ਲਓ ਜੀ, ਗੱਡੀ ਰੋਕ ਲਓ। ਫਿਰ ਕੋਈ ਮਤਲਬ ਵਿਚਾਰਾ ਇੱਕ ਇਨੋਵਾ ਵਾਲਾ ਵੀ ਸੀ, ਉਹਦੇ ਵਿੱਚ ਉਹਨਾਂ ਨੂੰ ਭੇਜਿਆ। ਫਿਰ ਇੱਕ ਛੋਟੀ ਗੱਡੀ ਹੱਥ ਜੋੜ ਕੇ ਮਿੰਨਤਾਂ ਕਰਕੇ ਰਕਾਈ, ਉਹਦੇ ਵਿੱਚ ਬਿਠਾ ਕੇ ਇਹਨਾਂ ਨੂੰ ਤੋਰਿਆ। ਤੇ ਹੁਣ ਨਹੀਂ ਪਤਾ ਸੀਗਾ ਵੀ ਰਾਹ 'ਚ ਜਾਂਦੇ ਇਹਨਾਂ ਦੀ ਡੈਥ ਹੋ ਗਈ ਮੌਕੇ 'ਤੇ, ਕਿਉਂਕਿ ਇਹਨਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ। ਇਹਨਾਂ ਦਾ ਢਿੱਡ ਤੋਂ ਥੱਲੇ ਥੱਲੇ ਸਭ ਕੁਝ ਫਟ ਗਿਆ ਟਰੱਕ ਦੇ ਥੱਲੇ ਆਉਣ ਨਾਲ।
ਕੀ ਸਭ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦਾ, ਇਹਨਾਂ ਨੂੰ ਇਨਸਾਫ ਮਿਲੇ। ਜਿਹੜੇ ਇਹ ਭੈਣ ਚੋ ਖਾ ਪੀ ਕੇ ਚਲਾਉਂਦੇ ਨੇ ਨਾ ਟਰੱਕ, ਇੰਨਾ ਨੁਕਸਾਨ ਕਰਤਾ। ਇਹ ਕਿਹੜਾ ਕੋਈ ਉਹ ਜਾ ਰਹੇ ਸੀਗੇ, ਇਹ ਤਾਂ ਇੱਕ ਮਦਦ ਕਰਨ ਜਾ ਰਹੇ ਸੀਗੇ ਹੜ੍ਹ ਪੀੜਤਾਂ ਦੀ, ਪਰ ਇਹਨਾਂ ਨੂੰ ਨਹੀਂ ਸੀ ਪਤਾ ਵੀ ਇਹਨਾਂ ਦੇ ਨਾਲ ਇਹ ਕੁਛ ਕਰਨਾ। ਜਿਹੜਾ ਇੰਨਾ ਤੇਜ਼ ਆ ਰਿਹਾ ਸੀ ਆਇਸ਼ਰ ਮਾਰਕਾ, ਉਹਦੇ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਗੱਡੀ ਵਾਲਾ ਮੌਕੇ ਤੇ
ਗੱਡੀ ਵਾਲਾ ਹਾਂ ਮੌਕੇ ਤੇ ਭੱਜ ਗਿਆ ਸੀਗਾ ਜੀ।
ਹੈ ਕੋਈ ਨੰਬਰ?
ਉਹਦਾ ਨੰਬਰ ਮਤਲਬ ਪੁਲਿਸ ਕੋਲੇ ਲਿਖਿਆ ਹੋਇਆ ਵਾ। ਉਹਦਾ ਜਿਹੜਾ ਗੱਡੀ ਦਾ ਮੂਹਰਲਾ ਹਿੱਸਾ ਸੀਗਾ ਉਹ ਟੁੱਟ ਕੇ ਗੱਡੀ ਦੇ ਇੰਜਣ ਅੱਗੇ ਲੰਘ ਗਿਆ ਸੀ, ਗੱਡੀ ਦਾ ਹਿੱਸਾ ਟੁੱਟ ਕੇ ਪਿੱਛੇ ਡਿੱਗ ਗਿਆ ਸੀ। ਆਇਸ਼ਰ ਮਾਰਕਾ ਜਿਹੜੀ ਐਂ ਟੇਢੀ ਜਿਹੀ ਹੋ ਜਾਂਦੀ ਹੈ ਗੱਡੀ। ਵੀ ਇਹਨਾਂ ਨੂੰ ਇਨਸਾਫ ਮਿਲੇ, ਬਸ ਇਨਸਾਫ ਮਿਲੇ ਇਹਨਾਂ ਨੂੰ। ਜੋ ਵੀ ਇਹ ਹੋਇਆ ਬਹੁਤ ਗਲਤ ਹੋਇਆ ਇਹਨਾਂ ਨਾਲ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਛੋਟੇ ਛੋਟੇ ਬੱਚੇ ਨੇ ਇਹਨਾਂ ਦੇ, ਕੀ ਦੇਖਿਆ ਉਹਨਾਂ ਨੇ, ਕੀ ਸੋਚ ਕੇ ਉਹਨਾਂ ਦਾ ਪਰਿਵਾਰ ਸੋਚਦਾ ਹੋਊਗਾ, ਕੀ ਮਤਲਬ ਕੀ ਭਾਣਾ ਵਰਤ ਗਿਆ, ਪਿੱਛੇ ਪਰਿਵਾਰ ਕੀ ਉਹਨਾਂ ਦਾ ਬਣੂਗਾ, ਬੱਚੇ ਨੇ ਛੋਟੇ ਛੋਟੇ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਜੋ ਇਹਨਾਂ ਦੀ ਸਹਾਇਤਾ ਹੋ ਸਕਦੀ ਆ ਵੱਧ ਤੋਂ ਵੱਧ ਕਰੇ। ਜਿਨ੍ਹਾਂ ਨੇ ਨੁਕਸਾਨ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।